ਵੱਖ-ਵੱਖ ਗੁਰੂ ਘਰਾਂ ਤੋਂ ਪਤਵੰਤੇ ਸੱਜਣ ਪਹੁੰਚੇ ਨੇ, ਯੂਕੇ ਸਭਾ ਦੇ ਮੈਂਬਰ ਪਹੁੰਚੇ ਨੇ, ਹੋਰ ਸੰਗਤ ਪਹੁੰਚੀ ਹੈ। ਬੁਲਾਰਿਆਂ ਨੇ ਵੀ ਆਪਣੇ ਆਪਣੇ ਖਿਆਲ, ਆਪਣੇ ਥਾਟ, ਆਪਣੇ ਵਿਚਾਰ ਪੇਸ਼ ਕੀਤੇ ਨੇ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਏਕੇ ਤੋਂ ਬਿਨਾਂ ਗੱਲ ਨਹੀਂ ਬਣਦੀ, ਕਿਉਂਕਿ ਜਿੱਥੇ ਏਕਾ ਹੈ ਉੱਥੇ ਹਰ ਇੱਕ ਕੰਮ ਸੰਭਵ ਹੋ ਜਾਂਦਾ ਹੈ। ਕਿਸੇ ਸ਼ਾਇਰ ਨੇ ਬਹੁਤ ਹੀ ਖੂਬਸੂਰਤ ਲਿਖਿਆ, ਕਹਿੰਦਾ ਹੈ ਕਿ ਏਕੇ ਦੇ ਗੁਣ ਸ਼ਹਿਦ ਦੀਆਂ ਮੱਖੀਆਂ ਤੋਂ ਸਿੱਖ ਲਵੋ, ਬੋਲ ਗੁਰੂ ਰਵਿਦਾਸ ਦੇ ਸੱਚੇ ਮਨ ਤੇ ਲਿਖ ਲਵੋ। ਏਕੇ ਵਿੱਚ ਨੇ ਬਰਕਤਾਂ, ਏਕੇ ਬਾਰੇ ਸੋਚੋ, ਇਕੱਲੇ ਇਕੱਲੇ ਹੋ ਕੇ ਮਾਰਾਂ ਖਾਂਦੇ ਹੋ ਲੋਕੋ, ਜਨਮ ਦਿਨ ਗੁਰੂ ਰਵਿਦਾਸ ਦਾ ਮਨਾਉਂਦੇ ਹੋ ਲੋਕੋ, ਇੱਕ ਹੋ ਜਾਓ। ਜਿੰਨਾ ਚਿਰ ਇੱਕ ਨਹੀਂ ਹੁੰਦੇ, ਜਿਸ ਤਰ੍ਹਾਂ ਅਟਵਾਲ ਸਾਹਿਬ ਵਿਚਾਰ ਪੇਸ਼ ਕਰਕੇ ਗਏ ਨੇ, ਕਾਸਟਿਜ਼ਮ ਤੇ ਵੀ ਉਹਨੇ ਗੱਲ ਕੀਤੀ ਹੈ ਕਿ ਜੋ ਸ਼ੂਦਰ ਵਰਨ ਹੈ, ਚਾਹੇ ਉਹਦੇ ਵਿੱਚ ਜਿਹੜਾ ਮਰਜ਼ੀ ਆ ਜਾਂਦਾ ਹੈ, ਉਹਨੂੰ ਸਾਰਿਆਂ ਨੂੰ ਸ਼ੂਦਰ ਵਰਨ 'ਚ ਹੀ ਗਿਣੇ ਜਾਂਦੇ ਨੇ। ਪਰ ਉੱਠ ਕੇ ਚਲੇ ਗਏ ਨੇ। ਮੈਂ ਉਹਨਾਂ ਦੇ ਨਾਲ ਮੁਖਾਤਬ ਹੋ ਕੇ ਥੋੜ੍ਹੀ ਜਿਹੀ ਉਹਨਾਂ ਨੂੰ ਅਰਜ਼ ਕਰਨੀ ਸੀ ਕਿ ਬਿਲਕੁਲ ਇਹ ਗੱਲ 101% ਸੱਚ ਹੈ। ਜੇ ਅੱਜ ਪੰਜਾਬ ਜਾਂ ਭਾਰਤ ਦੇ ਪਛੜੇ ਰਹਿਣ ਦਾ ਕਾਰਨ ਹੈ, ਪਿੱਛੇ ਰਹਿਣ ਦਾ ਕਾਰਨ ਹੈ, ਇਹਦਾ ਸਭ ਤੋਂ ਵੱਡਾ ਕਾਰਨ ਹੈ ਕਾਸਟਿਜ਼ਮ। ਤੁਸੀਂ ਪੁਰਾਤਨ ਹਿਸਟਰੀ ਪੜ੍ਹ ਕੇ ਦੇਖ ਲਓ, ਇਤਿਹਾਸ ਪੜ੍ਹ ਕੇ ਦੇਖ ਲਓ, ਜਿਹਨੇ ਵੀ ਭਾਰਤ 'ਤੇ ਹਮਲੇ ਕੀਤੇ, ਜੇ ਉਹ ਕਾਮਯਾਬ ਹੋਇਆ ਹਮਲੇ ਕਰਨ ਵਿੱਚ, ਉਹ ਇਸੇ ਕਰਕੇ ਹੈ ਕਿਉਂਕਿ ਭਾਰਤੀਆਂ ਦਾ ਏਕਾ ਨਹੀਂ ਸੀ, ਕਾਸਟਿਜ਼ਮ ਵਿੱਚ ਵੰਡੇ ਹੋਏ ਸਨ, ਵਰਨ ਵਿਵਸਥਾ ਵਿੱਚ ਵੰਡ ਦਿੱਤੇ, ਚਾਰ ਵਰਨ ਬਣਾ ਤੇ ਸ਼ੂਦਰ ਬਣਾਤਾ। ਪਰ ਜਿਹੜੀ ਗੱਲ ਅੱਜ ਦੇ ਸਮੇਂ ਦੀ ਹੈ, ਜਿਹੜੇ ਸ਼ੂਦਰਾਂ ਦੇ ਵਿੱਚ ਵੀ ਜਿਹਨਾਂ ਸ਼ੂਦਰ ਕਿਹਾ ਜਾਂਦਾ, ਉਹ ਵੀ ਜਿਹੜਾ ਇੱਕ ਦੂਸਰੇ ਨਾਲ ਵਿਤਕਰਾ ਕਰਦੇ ਨੇ, ਜ਼ਿਆਦਾ ਖਤਰਨਾਕ ਤੇ ਉਹ ਹੈ। ਬ੍ਰਾਹਮਣ ਹੋਇਆ, ਖੱਤਰੀ ਜਾਂ ਵੈਸ਼, ਇਹਨਾਂ ਨੂੰ ਤੇ ਨੱਥ ਪਾਉਣੀ ਚੰਗੀ ਤਰ੍ਹਾਂ ਜਾਣਦੇ ਆ, ਸਾਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਹੈ। ਪਰ ਜਿਹੜੇ ਆਪਣੇ ਭੈਣ ਭਾਈ ਇੱਕ ਦੂਜੇ ਦੀਆਂ ਜੜ੍ਹਾਂ ਵੱਢਣ ਤੇ ਲੱਗੇ ਹੋਏ ਨੇ, ਖਤਰਨਾਕ ਇਹ ਹੈ। ਮੈਂ ਤੇ ਕਈ ਵਾਰੀ ਅਰਜ਼ ਕੀਤੀ ਹੈ ਕਿ ਜਿਹੜੀ ਜਾਤ ਪਾਤ ਹੈ, ਇਹਨੂੰ ਸਭ ਤੋਂ ਵੱਡਾ ਜਿਹੜਾ ਬੜਾਵਾ ਇਹ ਕਲਾਕਾਰ ਲੋਕ ਦੇ ਰਹੇ ਨੇ। ਜਿਸ ਤਰ੍ਹਾਂ ਉਹਨੇ ਗੱਲ ਕੀਤੀ ਹੈ ਕਿ ਮਾਨ ਸਾਹਿਬ ਨਾਲ, ਚਲੋ ਸਾਡੀ ਤੇ ਕੋਈ ਇੰਨੀ ਹੈਸੀਅਤ ਨਹੀਂ, ਅਸੀਂ ਤਾਂ ਸਿਰਫ ਵਿਚਾਰ ਪੇਸ਼ ਕਰ ਸਕਦੇ ਹਾਂ। ਤੁਸੀਂ ਸੱਜਣ ਸੂਝਵਾਨ ਹੋ, ਤੁਹਾਡੀ ਸਰਕਾਰੇ ਦੁਆਰੇ ਗੱਲਬਾਤ ਹੈ।
ਜਿੱਦਾਂ ਆਪਾਂ ਹੋਰ ਕੋਈ ਕਾਨੂੰਨ ਬਣਦਾ ਏ ਉਹਦੇ ਖਿਲਾਫ ਖੜ੍ਹੇ ਹੋ ਜਾਂਦੇ ਹਾਂ ਕਿ ਇਹ ਕਾਨੂੰਨ ਕੈਂਸਲ ਕਰਨਾ ਏ ਜਾਂ ਆਹ ਕਾਨੂੰਨ ਬਣਾਉਣਾ ਏ, ਕਿਉਂ ਨਹੀਂ ਆਪਾਂ ਜਾਤ ਪਾਤ ਦੇ ਖਿਲਾਫ ਖੜ੍ਹੇ ਹੋ ਸਕਦੇ? ਇੱਦਾਂ ਦਾ ਵੀ ਕੋਈ ਧਰਨਾ ਲਾਓ, ਇੱਦਾਂ ਦਾ ਵੀ ਕੋਈ ਅੰਦੋਲਨ ਚਲਾਓ ਕਿ ਜੇ ਕੋਈ ਕਲਾਕਾਰ ਕਿਸੇ ਦੀ ਜਾਤ ਦਾ ਨਾਮ ਲੈ ਕੇ ਗੀਤ ਗਾਵੇ ਜਾਂ ਕੋਈ ਫਿਲਮ ਬਣਾਵੇ, ਉਹ 'ਤੇ ਕਾਰਵਾਈ ਕੀਤੀ ਜਾਵੇ, ਆਪੇ ਕੰਟਰੋਲ ਹੋ ਜਾਏਗਾ ਸਾਰਾ ਕੁਝ। ਕਿਉਂਕਿ ਜਦੋਂ ਗੀਤਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਇੱਕ ਖਾਸ ਕਿਸੇ ਜਾਤ ਨੂੰ ਬਾਰ-ਬਾਰ ਉਭਾਰਿਆ ਜਾਂਦਾ ਹੈ, ਬਾਰ-ਬਾਰ ਉਭਾਰਿਆ ਜਾਂਦਾ ਹੈ, ਤਾਂ ਇਹਦੇ ਕਰਕੇ ਬਹੁਤ ਵੱਡੇ ਵੱਡੇ ਨੁਕਸਾਨ ਹੁੰਦੇ ਨੇ। ਜਿੰਨੇ ਅੱਜ ਪੰਜਾਬ ਵਿੱਚ ਕਤਲ ਹੁੰਦੇ ਨੇ ਜਾਂ ਗੋਲੀਆਂ ਚੱਲ ਪਈਆਂ, ਇਹ ਕਲਾਕਾਰ ਕਰਕੇ ਹੀ ਹੈ, ਕਿਉਂਕਿ ਸਿਖਾਉਂਦੇ ਹੀ ਇਹੀ ਕੁਝ ਹੈ। ਕੋਈ ਸਮਝਦਾਰੀ ਦੀ ਗੱਲ ਤੇ ਦੱਸਣੀ ਨਹੀਂ, ਬਸ ਐਂ ਕਰ ਦਿੱਤਾ, ਐਂ ਕਰ ਦਿਓ, ਸਾਡਾ ਕੰਮ ਹੀ ਹੈ ਸਰਕਾਰ ਦੇ ਖਿਲਾਫ ਚੱਲਣਾ, ਅਸੀਂ ਪੁੱਠੇ ਕੰਮ ਕਰਦੇ ਹਾਂ, ਜਾਂ ਇੱਦਾਂ ਦੀਆਂ ਗੱਲਾਂ ਬੱਚਿਆਂ ਦੇ ਦਿਮਾਗ 'ਚ ਪਾਉਣੀਆਂ ਤੇ ਆਪੇ ਗਲਤ ਅਸਰ ਪੈਣਾ। ਜੇਕਰ ਕਾਸਟਿਜ਼ਮ ਨੂੰ ਵਾਕਿਆ ਹੀ ਕਿਸੇ ਦੇ ਅੰਦਰ ਦਰਦ ਹੈ ਕਿ ਜਾਤ ਪਾਤ ਖਤਮ ਹੋਣੀ ਚਾਹੀਦੀ ਹੈ, ਤੇ ਮੇਰੇ ਖਿਆਲ ਨਾਲ ਸਭ ਤੋਂ ਇਹਦਾ ਉੱਦਮ ਜਾਂ ਸਭ ਤੋਂ ਉੱਤਮ ਤਰੀਕਾ ਇਹੀ ਹੈ ਕਿ ਸਰਕਾਰ ਨੂੰ ਮਜਬੂਰ ਕੀਤਾ ਜਾਏ ਕਿ ਇਹਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ, ਖਾਸ ਕਰਕੇ ਕਲਾਕਾਰਾਂ ਦੇ ਖਿਲਾਫ, ਕਿ ਕੋਈ ਵੀ ਕਿਸੇ ਦੀ ਜਾਤ ਦਾ ਨਾਮ ਲੈ ਕੇ ਗੀਤ ਨਹੀਂ ਨਾ ਗਾ ਸਕਦਾ, ਨਾ ਕੋਈ ਫਿਲਮ ਬਣਾ ਸਕਦਾ। ਤੇ ਪਿਆਰਿਓ, ਆਓ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਪਹਿਲੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਆਓ ਸਤਿਗੁਰ ਪਾਤਸ਼ਾਹ ਦੇ ਬਾਣੀ ਦਾ ਗੁਣਗਾਨ ਕਰੀਏ ਤੇ ਜਿਵੇਂ ਸਤਿਗੁਰ ਪਾਤਸ਼ਾਹ ਹੁਕਮ ਕਰਨਗੇ ਕੁਝ ਵਿਚਾਰਾਂ ਵੀ ਆਪ ਦੇ ਸਮਕਸ਼ ਰੱਖਦੇ ਜਾਵਾਂਗੇ। ਆਓ ਸਤਿਗੁਰ ਰਵਿਦਾਸ ਮਹਾਰਾਜ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਜਦੋਂ ਆਪਣੀ ਅਭੇਦਤਾ ਦੀ ਗੱਲ ਕਰਦੇ ਨੇ ਤਾਂ ਆਪਣੀ ਬਾਣੀ ਵਿੱਚ ਕੀ ਕਹਿੰਦੇ ਨੇ? ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ।
ਇਹ ਹੈ ਮੇਰੇ ਸਤਿਗੁਰ ਰਵਿਦਾਸ ਮਹਾਰਾਜ ਦੀ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਅਭੇਦਤਾ ਦਾ ਸਬੂਤ। ਇਹ ਹੈ ਸਤਿਗੁਰਾਂ ਨੇ ਅਭੇਦਤਾ ਦਾ ਜ਼ਿਕਰ ਕੀਤਾ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਿ ਐ ਪ੍ਰਭੂ ਜੀ, ਤੇਰੇ ਤੇ ਮੇਰੇ ਵਿੱਚ ਕੋਈ ਭੇਦ ਨਹੀਂ ਹੈ। ਜੇ ਭੇਦ ਦਿਸ ਵੀ ਰਿਹਾ ਤਾਂ ਸਿਰਫ ਇੰਨਾ ਕਿ ਜਿਵੇਂ ਸੋਨਾ ਸੋਨੇ ਤੋਂ ਬਣੇ ਹੋਏ ਗਹਿਣੇ ਤੇ ਜਿਵੇਂ ਸਮੁੰਦਰ ਅਤੇ ਸਮੁੰਦਰ ਤੇ ਦਿਸ ਰਹੀਆਂ ਤਰੰਗਾਂ। ਪਿਆਰਿਓ, ਉਹ ਬੜਾ ਕੋਈ ਅਣਜਾਣ ਹੋਵੇਗਾ, ਘੱਟ ਸਮਝ ਵਾਲਾ ਹੋਵੇਗਾ ਜਿਹੜਾ ਕਹੇ ਕਿ ਸੋਨਾ ਤੇ ਅਲੱਗ ਹੈ ਪਰ ਉਹ ਤੋਂ ਬਣੀ ਮੁੰਦੀ, ਕੜਾ ਜਾਂ ਹੋਰ ਕੋਈ ਗਹਿਣਾ ਉਹ ਅਲੱਗ ਚੀਜ਼ ਹੈ। ਜਿਹੜਾ ਇਹ ਕਹੇ ਕਿ ਸਮੁੰਦਰ ਤੇ ਅਲੱਗ ਹੈ, ਆ ਜਿਹੜੀਆਂ ਉੱਪਰ ਉੱਪਰ ਦਿਸ ਰਹੀਆਂ ਤਰੰਗਾਂ ਨੇ ਇਹ ਅਲੱਗ ਹੈ, ਉਹਨੂੰ ਅਸੀਂ ਸੂਝਵਾਨ ਨਹੀਂ ਕਹਿ ਸਕਦੇ, ਕਿਉਂਕਿ ਸਮੁੰਦਰ ਹੀ ਤਰੰਗ ਹੈ ਔਰ ਤਰੰਗ ਹੀ ਸਮੁੰਦਰ ਹੈ। ਬਣਦੀਆਂ ਨੇ ਮਿਟਦੀਆਂ ਨੇ, ਬਣਦੀਆਂ ਨੇ ਮਿਟਦੀਆਂ ਨੇ। ਪਰ ਜਿਨ੍ਹਾਂ ਨੂੰ ਅੱਜ ਵੀ ਇਹ ਤਰੰਗਾਂ ਅਲੱਗ-ਅਲੱਗ ਨਜ਼ਰ ਆ ਰਹੀਆਂ ਨੇ, ਪਿਆਰਿਓ, ਅਸਲ ਵਿੱਚ ਸਮਾਜ ਵਿੱਚ ਪਾੜਾ ਵੀ ਉਹਨੇ ਹੀ ਪਾਇਆ ਹੋਇਆ ਹੈ। ਜਿਨ੍ਹਾਂ ਨੂੰ ਗੁਰੂ ਰਵਿਦਾਸ ਜਾਂ ਗੁਰੂ ਨਾਨਕ ਜੀ ਇਹ ਅੱਜ ਵੀ ਵੱਖ-ਵੱਖ ਨਜ਼ਰ ਆ ਰਹੇ ਨੇ, ਉੱਚੇ ਨੀਵੇਂ ਨਜ਼ਰ ਆ ਰਹੇ ਨੇ, ਸਮਾਜ ਵਿੱਚ ਪਾੜਾ ਵੀ ਉਹਨੇ ਹੀ ਪਾਇਆ ਹੋਇਆ ਹੈ। ਮੈਂ ਤੇ ਇਹ ਬਹੁਤ ਵਾਰੀ ਸਟੇਜਾਂ ਤੇ ਵੀ ਤੇ ਆਪਣੇ ਚੈਨਲ ਤੇ ਵੀ ਖਾਸ ਕਰਕੇ ਬਹੁਤ ਵਾਰੀ ਇਹ ਬੇਨਤੀ ਕੀਤੀ ਹੈ ਕਿ ਜਿਹੜਾ ਇਹ ਸਿੱਖ ਧਰਮ ਹੈ ਜਾਂ ਸਿੱਖੀ ਦੀ ਲਹਿਰ ਹੈ, ਇਹ ਸਤਿਗੁਰ ਰਵਿਦਾਸ ਮਹਾਰਾਜ, ਸਤਿਗੁਰ ਕਬੀਰ, ਸਤਿਗੁਰ ਨਾਮਦੇਵ ਜੀ ਦੀ ਆਰੰਭ ਕੀਤੀ ਹੋਈ ਲਹਿਰ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਿਰਫ ਇਹ ਲਹਿਰ ਨੂੰ ਅੱਗੇ ਲੈ ਕੇ ਆਂਦਾ ਹੈ ਤੇ ਦਸਮ ਪਾਤਸ਼ਾਹ ਤੱਕ ਆ ਕੇ ਆ ਕੇ ਇਹ ਲਹਿਰ ਸੰਪੂਰਨ ਹੁੰਦੀ ਹੈ ਇੱਕ ਪੂਰਨ ਪੁਰਖ ਦੇ ਰੂਪ ਵਿੱਚ। ਪਰ ਪਿਆਰਿਓ, ਇਹ ਲਹਿਰ ਜੋ ਕ੍ਰਾਂਤੀ ਚੱਲੀ ਸੀ, ਇਹ ਉਹ ਰਹਿਣ ਨਹੀਂ ਦਿੱਤੀ ਧਰਮ ਦੇ ਠੇਕੇਦਾਰਾਂ ਨੇ। ਖੈਰ, ਪਰ ਸਤਿਗੁਰ ਰਵਿਦਾਸ ਮਹਾਰਾਜ ਆਖਦੇ ਨੇ ਕਿ ਪ੍ਰਭੂ ਜੀ, ਤੇਰੇ ਤੇ ਮੇਰੇ ਵਿੱਚ ਕੋਈ ਭੇਦ ਨਹੀਂ, ਕੋਈ ਅੰਤਰ ਨਹੀਂ। ਪਿਆਰਿਓ, ਜਿਨ੍ਹਾਂ ਨੂੰ ਅੰਤਰ ਨਜ਼ਰ ਆ ਵੀ ਰਿਹਾ ਏ, ਉਹ ਵੀ ਅਗਿਆਨਤਾ ਕਰਕੇ ਹੈ। ਪਿਆਰਿਓ, ਗੱਲ ਆਪਾਂ ਆਰੰਭ ਕੀਤੀ ਸੀ ਏਕੇ ਤੋਂ, ਦੋ ਚਾਰ ਵਿਚਾਰਾਂ ਪੇਸ਼ ਕਰਕੇ ਫਿਰ ਅੱਗੇ ਸਤਿਗੁਰਾਂ ਦੀ ਬਾਣੀ ਦਾ ਗੁਣਗਾਨ ਕਰੀਏ। ਪੂਰੀ ਯੂਕੇ ਸਭਾ ਤੋਂ ਮੈਂਬਰ ਆਏ ਹੋਏ ਨੇ, ਹੋਰ ਵੀ ਨਵੇਂ ਚਿਹਰੇ ਦੇਖਣ ਨੂੰ ਮਿਲ ਰਹੇ ਨੇ। ਦੇਖੋ, ਏਕਾ ਕਿੰਨਾ ਜ਼ਰੂਰੀ ਹੈ। ਮੈਂ ਕਈ ਵਾਰੀ ਅਰਜ਼ ਕੀਤੀ ਹੈ ਕਿ ਤੁਸੀਂ ਕਿੱਥੇ ਜੁੜੇ ਹੋ, ਕਿਹੜੇ ਡੇਰੇ ਨਾਲ ਜੁੜੇ ਹੋ ਜਾਂ ਕਿਹੜੇ ਬਾਬੇ ਦੇ ਨਾਲ ਜੁੜੇ ਹੋ, ਕਿਹੜੇ ਸੰਤ ਨਾਲ ਜੁੜੇ ਹੋ, ਇਹ ਚੀਜ਼ ਮੈਟਰ ਨਹੀਂ ਕਰਦੀ। ਬਹੁਤ ਵਾਰੀ ਮੈਂ ਇਹ ਗੱਲ ਸਟੇਜ 'ਤੇ ਕਹੀ, ਅੱਜ ਫੇਰ ਮੈਂ ਦੁਹਰਾਉਣਾ ਚਾਹੁੰਦਾ ਤੁਸੀਂ ਵਿਅਕਤੀਗਤ ਰੂਪ ਵਿੱਚ ਕਿਸੇ ਵੀ ਡੇਰੇ ਦੇ ਨਾਲ ਜੁੜੇ ਹੋ, ਇਹ ਤੁਹਾਡਾ ਨਿੱਜੀ ਫੈਸਲਾ ਹੈ, ਤੁਹਾਡਾ ਧਾਰਮਿਕ ਅਧਿਕਾਰ ਹੈ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਆ ਕਰੋ ਕਿ ਸਾਡੀ ਕੌਮ ਦਾ ਰਹਿਬਰ, ਸਾਡਾ ਗੁਰੂ, ਸਾਡਾ ਪਿਓ ਜਗਤ ਗੁਰੂ ਰਵਿਦਾਸ ਹੈ। ਕਿਸੇ ਡੇਰੇ ਦੇ ਮਗਰ ਲੱਗ ਕੇ ਜਾਂ ਕਿਸੇ ਸੰਤ ਦੇ ਮਗਰ ਲੱਗ ਕੇ ਆਪਣੇ ਗੁਰੂ ਨੂੰ ਕਦੇ ਭੁੱਲਣਾ ਨਹੀਂ, ਆਪਣੇ ਗੁਰੂ ਨੂੰ ਇਗਨੋਰ ਨਹੀਂ ਕਰਨਾ। ਜਿੱਥੇ ਆਪਣੇ ਗੁਰੂ ਦੀ ਗੱਲ ਹੋਵੇ, ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਹੋਵੇ, ਉੱਥੇ ਇੱਕ ਝੰਡੇ ਦੇ ਥੱਲੇ ਸਾਰੇ ਇਕੱਠੇ ਹੋ ਜਾਓ। ਫੇਰ ਭੁੱਲ ਜਾਓ ਕਿ ਅਸੀਂ ਵਿਅਕਤੀਗਤ ਕਿੱਥੇ ਜੁੜੇ ਹਾਂ, ਕਿਹੜੇ ਡੇਰੇ ਨਾਲ ਜੁੜੇ ਹਾਂ, ਫੇਰ ਭੁੱਲ ਜਾਓ, ਕਿਉਂਕਿ ਹੁਣ ਗੱਲ ਸਾਡੀ ਕੌਮ ਦੇ ਰਹਿਬਰ ਦੀ ਹੋ ਰਹੀ ਹੈ, ਜਿਹਨੇ ਸਾਨੂੰ ਇੰਨੇ ਜੋਗੇ ਕੀਤਾ। ਜੇ ਥੋੜ੍ਹਾ ਜਿਹਾ ਕਦੇ ਬਰੀਕੀ ਨਾਲ ਸੋਚਿਓ, ਅੱਜ ਕਈ ਡੇਰੇ ਉੱਚ ਜਾਤ ਦੇ ਮਹਾਂਪੁਰਸ਼ਾਂ ਦੇ ਵੀ ਬਣੇ ਹੋਏ ਨੇ, ਜਿੱਥੇ ਸਾਡੇ ਲੋਕ ਜਾ ਕੇ ਬਹਿੰਦੇ ਨੇ। ਕਦੇ ਵਿਚਾਰ ਕੀਤੀ ਤੇ ਸਾਡਾ ਪਰਛਾਵਾਂ ਨਹੀਂ ਸੀ ਲੈਣਾ ਚਾਹੁੰਦੇ, ਪਰ ਜੇਕਰ ਸਤਿਗੁਰ ਰਵਿਦਾਸ ਮਹਾਰਾਜ ਜਾਂ ਬਾਬਾ ਸਾਹਿਬ ਕਿਰਪਾ ਨਾ ਕਰਦੇ ਤਾਂ ਪਿਆਰਿਓ ਕੀ ਸਾਨੂੰ ਇਹ ਕੋਲ ਬਿਠਾ ਲੈਂਦੇ? ਨਹੀਂ। ਜੇ ਅੱਜ ਡੇਰਿਆਂ ਵਿੱਚ ਜਾ ਕੇ ਬੈਠਣ ਜੋਗੇ ਵੀ ਹੋਏ ਹੋ ਤਾਂ ਇਹਨਾਂ ਸਾਡੇ ਰਹਿਬਰਾਂ ਦੀ ਬਦੌਲਤ ਹੈ। ਇਸ ਲਈ ਜਿੱਥੇ ਇਹਨਾਂ ਦਾ ਹੀ ਗੱਲ ਆ ਗਈ, ਇਹਨਾਂ ਦਾ ਨਾਮ ਆ ਗਿਆ, ਉੱਥੇ ਸਾਰੇ ਮਤਭੇਦ ਛੱਡ ਕੇ ਇੱਕ ਹੋ ਜਾਓ, ਤਦ ਹੀ ਆਪਾਂ ਕੁਝ ਕਰ ਸਕਦੇ ਹਾਂ, ਕ੍ਰਾਂਤੀਕਾਰੀ ਕੁਝ ਸੋਚ ਲਿਆ ਸਕਦੇ ਹਾਂ। ਅਨਿਥਾ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਕੱਲੇ ਇਕੱਲੇ ਹੋ ਕੇ ਮਾਰਾ ਖਾਂਦੇ ਹੋ ਲੋਕੋ, ਆਪਾਂ ਇਕੱਲੇ ਇਕੱਲੇ ਹੋ ਕੇ ਮਾਰਾ ਹੀ ਖਾ ਰਹੇ ਹਾਂ। ਤੇ ਪਿਆਰਿਓ, ਜਿੰਨਾ ਸੁੱਖ, ਜਿੰਨਾ ਆਨੰਦ ਆਪਣੇ ਘਰ ਵਿੱਚ ਇੱਕ ਮੁੱਠ ਹੋ ਕੇ ਬਹਿਣ ਦਾ ਆਉਂਦਾ ਨਾ, ਬਾਰ-ਬਾਰ ਭਟਕਣ ਦਾ ਨਹੀਂ ਆਉਂਦਾ। ਜਿੱਥੇ ਮਰਜ਼ੀ ਦਰ-ਬਦਰ ਭਟਕ ਲਓ। ਤੁਸੀਂ ਕਦੇ ਵਿਚਾਰ ਸੋਚਿਓ, ਇੱਕ ਛੋਟੀ ਜਿਹੀ ਉਦਾਹਰਨ ਦਿਆਂ ਮੈਂ। ਕੋਈ ਬੰਦਾ ਸਾਰਾ ਦਿਨ ਉਹਨੇ ਹੱਡ ਭੰਨ ਕੇ ਮਿਹਨਤ ਕੀਤੀ, ਦਿਹਾੜੀ ਕੀਤੀ, ਸਾਈਕਲ ਚੁੱਕਿਆ, ਸ਼ਾਮ ਨੂੰ ਘਰ ਨੂੰ ਜਾ ਰਿਹਾ ਏ, ਪਿੰਡ ਵਿੱਚ ਪਹੁੰਚ ਗਿਆ। ਪਿਆਰਿਓ, ਪਿੰਡ ਵਿੱਚ ਪਹੁੰਚ ਗਿਆ, ਹੁਣ ਕੋਈ ਮੁਹੱਲੇ ਦਾ ਜਾਂ ਸ਼ਰੀਕੇ ਦਾ ਕੋਈ ਆਂਢੀ ਗੁਆਂਢੀ ਆਵਾਜ਼ ਮਾਰ ਲੈਂਦਾ ਕਿ ਭਾਈ ਆ ਜਾ, ਕਿ ਫਲਾਨੇ ਸਿਆਂ ਬਈ ਆ ਜਾ, ਚਾਹ ਪਾਣੀ ਚਾਹ ਦਾ ਘੁੱਟ ਪੀ ਕੇ ਚਲੇ ਜਾਈਂ। ਹੁਣ ਉਹ ਬੰਦਾ ਪਿਆਰਿਓ ਸਾਈਕਲ ਆਪਣਾ ਖੜ੍ਹਾ ਕਰਦਾ ਦਿਹਾੜੀਦਾਰ, ਗੁਆਂਢੀ ਦੇ ਘਰ ਪਾਣੀ ਵੀ ਪੀਂਦਾ ਏ, ਪਰ ਪਾਣੀ ਪੀ ਕੇ ਜਦੋਂ ਚਲੇ ਜਾਂਦਾ ਏ, ਹੁਣ ਉਹ ਆਪਣੇ ਘਰ ਪਹੁੰਚਦਾ ਏ। ਹੁਣ ਇੱਥੇ ਗੱਲ ਧਿਆਨ ਨਾਲ ਸੁਣਨੀ। ਆਪਣੇ ਘਰ ਪਹੁੰਚਦਾ ਏ ਜਾਂ ਘਰ ਵਾਲੀ ਜਾਂ ਕੋਈ ਬੱਚਾ ਉਹਨੂੰ ਬੈਠਣ ਲਈ ਚੇਅਰ ਦਿੰਦਾ ਏ ਜਾਂ ਮੰਜਾ ਡਾਹੁੰਦਾ ਏ, ਉਹ ਆਪਣੇ ਮੰਜੇ 'ਤੇ ਪਿਆਰਿਓ ਪਹਿਲੇ ਤੇ ਆਰਾਮ ਦੇ ਨਾਲ ਰਿਲੈਕਸ ਹੋ ਕੇ ਬਹਿੰਦਾ ਏ।
ਫਿਰ ਕੋਈ ਬੱਚਾ ਜਾਂ ਘਰ ਵਾਲੀ ਪਾਣੀ ਦਾ ਗਲਾਸ ਦਿੰਦੀ ਹੈ, ਉਹ ਪਾਣੀ ਦਾ ਗਲਾਸ ਪੀ ਕੇ ਇਹ ਹਿਰਦੇ ਵਿੱਚੋਂ ਭਾਵਨਾ ਨਿਕਲਦੀ ਹੈ, ਆਵਾਜ਼ ਨਿਕਲਦੀ ਹੈ ਕਿ ਆਹਾ ਹਾ, ਆਨੰਦ ਆ ਗਿਆ। ਹੁਣ ਜੇ ਸੋਚਿਆ ਜਾਵੇ, ਪਾਣੀ ਤੇ ਉਹਨੇ ਗੁਆਂਢੀ ਦੇ ਘਰ ਵੀ ਪੀਤਾ ਹੈ, ਉੱਥੇ ਪਾਣੀ ਪੀਣ ਦਾ ਆਨੰਦ ਕਿਉਂ ਨਹੀਂ ਆਇਆ ਜਿੰਨਾ ਆਨੰਦ ਆਪਣੇ ਘਰ ਵਿੱਚ ਆਇਆ ਹੈ? ਕਿਉਂਕਿ ਜਿਸ ਆਨੰਦ ਦੇ ਨਾਲ ਤੁਸੀਂ ਆਪਣੇ ਘਰ ਵਿੱਚ ਬੈਠ ਸਕਦੇ ਹੋ, ਦੂਸਰੇ ਦੇ ਘਰ ਵਿੱਚ ਨਹੀਂ ਬੈਠ ਸਕਦੇ। ਇਸ ਲਈ ਜੇ ਇਹ ਤੁਸੀਂ ਸਾਰਿਆਂ ਨੇ ਰਲ ਮਿਲ ਕੇ, ਜਾਂ ਜਿਹੜੇ ਬਜ਼ੁਰਗ ਨਹੀਂ ਵੀ ਰਹੇ ਉਹਨਾਂ ਨੇ ਰਲ ਕੇ ਇਹ ਸੋਹਣੇ ਮਹਿਲ ਬਣਾ ਕੇ ਦਿੱਤੇ ਨੇ, ਗੁਰੂ ਘਰ ਤਿਆਰ ਕਰਕੇ ਦਿੱਤੇ ਨੇ, ਤਾਂ ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਏਕਾ ਦਿਖਾਲ ਕੇ ਇੱਥੋਂ ਕੋਈ ਨਾ ਕੋਈ ਇਹੋ ਜਿਹੇ ਕ੍ਰਾਂਤੀਕਾਰੀ ਲਹਿਰ ਸ਼ੁਰੂ ਕਰੀਏ ਜਿਹਦੇ ਨਾਲ ਸਮਾਜ ਦਾ ਕੋਈ ਭਲਾ ਹੋ ਸਕੇ, ਗਰੀਬ ਸਮਾਜ ਦਾ ਕੋਈ ਭਲਾ ਹੋ ਸਕਦੇ, ਬੱਚੇ ਪੜ੍ਹ ਸਕਣ। ਜਿਹੜੇ ਸਾਡੇ ਬਹੁਤ ਇਹੋ ਜਿਹੇ ਬੱਚੇ ਨੇ ਸਮਾਜ ਦੇ ਜਿਹੜੇ ਪੜ੍ਹਨ ਵਿੱਚ ਬਹੁਤ ਅੱਗੇ ਨੇ, ਪਰ ਉਹਨਾਂ ਨੂੰ ਪੈਸੇ ਕਰਕੇ ਪਿੱਛੇ ਰਹੀ ਜਾ ਰਹੇ ਨੇ। ਤੇ ਪਿਆਰਿਓ, ਕੋਈ ਸਤਿਗੁਰਾਂ ਦੀ ਬਾਣੀ ਦਾ ਪ੍ਰਚਾਰ ਹੋ ਸਕੇ, ਸਤਿਗੁਰ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਸਾਡੇ ਬੱਚੇ ਜੁੜ ਸਕਣ, ਉਹਨਾਂ ਦੇ ਜੀਵਨ ਦੇ ਨਾਲ ਜੁੜ ਸਕਣ, ਕੋਈ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ। ਸੋ ਪਿਆਰਿਓ, ਮਾਫ ਕਰਨਾ, ਮੈਨੂੰ ਨਹੀਂ ਸੀ ਪਤਾ, ਹੁਕਮ ਹੋਇਆ ਕਿ ਯੂਕੇ ਸਭਾ ਯੂਰਪ ਅਤੇ ਅਬਰੋਡ ਇਹ ਸੰਗਤ ਪਹੁੰਚੀ ਹੋਈ ਹੈ, ਸਾਰਿਆਂ ਨੂੰ ਜੀ ਆਇਆਂ।